ਨਮਸਕਾਰ ਜੀ ਸਾਰਿਆਂ ਨੂੰ। ਅੱਜ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਘਨੌਲੀ ਖੇਤਰ ਦੇ ਵਿੱਚ ਵਿੱਕੀ ਧੀਮਾਨ, ਜਿਹੜੇ ਕਿ ਪਹਿਲਾਂ ਆਟਾ ਚੱਕੀ ਦੇ ਨਾਲ ਜਾਣੇ ਜਾਂਦੇ ਸੀ, ਹੁਣ ਫਲੈਕਸ ਦੇ ਨਾਲ ਜਾਣੇ ਜਾਣਗੇ, ਕਿਉਂਕਿ ਜਿਹੜੇ ਜਗ੍ਹਾ ਤੇ ਆਪਾਂ ਖੜੇ ਆ, ਇਸ ਜਗ੍ਹਾ ਦੇ ਉੱਤੇ ਪਹਿਲਾਂ ਆਟਾ ਚੱਕੀ ਸੀਗੀ, ਲੇਕਿਨ ਹੁਣ ਇਹਨਾਂ ਵੱਲੋਂ ਕਾਰੋਬਾਰ ਕਾਰੋਬਾਰ ਨੂੰ ਜਿਹੜਾ ਚੇਂਜ ਕਰ ਦਿੱਤਾ ਗਿਆ। ਜਿਹੜੇ ਲੋਕ ਫਲੈਕਸ ਛਪਾਉਣ ਵਾਸਤੇ ਰੋਪੜ ਜਾਂ ਨਾਲਾਗੜ੍ਹ ਜਾਂ ਦੂਰ ਦੂਰ ਜਾਂਦੇ ਸੀਗੇ, ਹੁਣ ਘਨੌਲੀ ਖੇਤਰ ਦੇ ਵਿੱਚ ਜਿਹੜੀ ਫਲੈਕਸ ਦੀ ਦੁਕਾਨ ਖੁੱਲ੍ਹ ਚੁੱਕੀ ਹੈ। ਤੇ ਸਾਡੇ ਰਾਮ ਜੀ ਵੀ ਹੈ, ਜਿਨ੍ਹਾਂ ਦੇ ਸੁਪੁੱਤਰ ਹੈ, ਤੇ ਵਿੱਕੀ ਧੀਮਾਨ ਜੀ ਇਸ ਟਾਈਮ ਉਦਘਾਟਨ ਕਰਨ ਵਾਸਤੇ ਸਾਡੇ ਹਲਕਾ ਵਿਧਾਇਕ ਰੋਪੜ ਦੇ ਦਿਨੇਸ਼ ਚੱਡਾ ਜੀ ਪਹੁੰਚੇ ਹੋਏ। ਦਿਨੇਸ਼ ਚੱਡਾ ਜੀ, ਅੱਜ ਦੇ ਇਸ ਮੌਕੇ ਤੇ ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਮੁਬਾਰਕਬਾਦ ਜੀ ਸਾਡੇ ਨੌਜਵਾਨ ਆਗੂ ਸਮਾਜ ਸੇਵੀ ਵਿੱਕੀ ਧੀਮਾਨ ਜੀ ਨੂੰ। ਇਹਨਾਂ ਨੂੰ ਸ਼ੁਭ ਕਾਮਨਾਵਾਂ, ਜਿਨ੍ਹਾਂ ਨੇ ਅੱਜ ਰ- ਘਨੌਲੀ ਦੇ ਵਿੱਚ ਨਵਾਂ ਜਿਹੜਾ ਕਾਰੋਬਾਰ ਹੈ ਫਲੈਕਸ ਦਾ, ਟਰੋਫੀਆਂ ਦਾ, ਇਹ ਸ਼ੁਰੂ ਕੀਤਾ। ਸੋ ਅ, ਵਿੱਕੀ ਜੀ ਜਿਹੜੇ ਕਿ ਜਿੱਥੇ ਸਮਾਜ ਦੇ ਲਈ ਸੇਵਾਵਾਂ ਨਿਭਾਉਂਦੇ ਆ, ਪਹਿਲਾਂ ਇਹ ਅ, ਜਿਹੜਾ ਫਲੋਰ ਮਿਲ ਦਾ ਇਹਨਾਂ ਦਾ ਇੱਕ ਕਾਰੋਬਾਰ ਸੀਗਾ ਪਰਿਵਾਰ ਦਾ, ਤੇ ਹੁਣ ਇਹਨਾਂ ਨੇ ਇਹ ਜਿਹੜਾ ਨਵਾਂ ਕਾਰੋਬਾਰ ਕੀਤਾ, ਜਿੱਥੇ ਇਸ ਕੰਮ ਦੀ ਲੋੜ ਸੀਗੀ ਘਨੌਲੀ ਖੇਤਰ ਦੇ ਵਿੱਚ, ਸੋ ਉਹ ਲੋੜ ਵੀ ਇਹਨਾਂ ਨੇ ਪੂਰੀ ਕੀਤੀ ਹੈ। ਤੇ ਵਧੀਆ ਕੁਆਲਿਟੀ ਦੇ ਨਾਲ ਇਹ ਜਿਹੜਾ ਇਹ ਸੇਵਾਵਾਂ ਫਲੈਕਸ ਦੀਆਂ ਤੇ ਟਰੋਫੀਆਂ ਦੀਆਂ, ਸ਼ੀਲਡਾਂ ਦੀਆਂ ਨੌਜਵਾਨਾਂ ਨੂੰ, ਕਲੱਬਾਂ ਨੂੰ, ਲੋਕਾਂ ਨੂੰ ਦੇਣਗੇ। ਸੋ ਇਸ ਨਵੇਂ ਕੰਮ ਲਈ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਤੇ ਸ਼ੁਭ ਕਾਮਨਾਵਾਂ ਦਿੰਦਾ।
ਧੰਨਵਾਦ। ਤੇ ਜ- ਚੱਡਾ ਸਾਹਿਬ, ਤੁਸੀਂ ਆਏ ਹੋ, ਚਲੋ ਕਈ ਵਾਰੀ ਮੌਕਾ ਨਹੀਂ ਹੁੰਦਾ ਗੱਲ ਕਰਨ ਦਾ, ਹੁਣ ਦੁਬਾਰੇ ਅੱਜ ਅਸੀਂ ਗੱਲ ਵੀ ਕਰ ਸਕਦੇ ਹਾਂ, ਕਿਉਂਕਿ ਤੁਹਾਡਾ ਹਰ ਵੇਲੇ ਤੁਸੀਂ ਫਿਕਰ ਕਰਦੇ ਹੋ ਇਲਾਕੇ ਦਾ, ਕਿਉਂਕਿ ਇਲਾਕੇ ਦੇ ਵਿੱਚ ਤੁਹਾਨੂੰ ਹਰ ਕਮੀ ਦਾ ਪਤਾ ਹੈ। ਹੁਣ ਰੋਜ਼ਗਾਰ ਦੀ ਗੱਲ ਕਰ ਰਹੇ ਸੀਗੇ, ਤੁਹਾਡੇ ਨੌਜਵਾਨ ਜਿੰਨੇ ਸੀਗੇ, ਇਹਦੇ ਵਾਸਤੇ ਇੰਡਸਟਰੀ ਹੋਣੀ ਚਾਹੀਦੀ ਹੈ ਆਪਣੇ ਇਲਾਕੇ ਦੇ ਵਿੱਚ, ਕਿਵੇਂ ਦੀ ਗੱਲਬਾਤ ਹੋ ਰਹੀ ਸੀ?
ਇਹ ਤਾਂ ਦੇਖੋ ਲੋਕਾਂ ਦੀ ਰਾਏ ਦੇ ਮੁਤਾਬਕ ਹੈ ਅ, ਕਿ ਇੰਡਸਟਰੀ ਦੀ ਜੇ ਲੋਕ ਲੋੜ ਸਮਝਦੇ ਹੈ ਤਾਂ ਉਹਦੇ ਲਈ ਕੰਮ ਕੀਤਾ ਜਾ ਸਕਦਾ, ਪਰ ਜੇ ਲੋਕ ਚਾਹੁੰਦੇ ਹੋਣ ਤਾਂ। ਕਿਉਂਕਿ ਕਈ ਵਾਰ ਇਹ ਹੁੰਦਾ ਕਿ ਇੰਡਸਟਰੀ ਆ ਜਾਂਦੀ ਹੈ, ਉਹ ਤੋਂ ਬਾਅਦ ਲੋਕਾਂ ਨੂੰ ਐਕਸੈਪਟੇਬਲ ਨਹੀਂ ਹੁੰਦੀ, ਲੋਕ ਵਿਰੋਧ ਕਰਦੇ ਹੈ, ਅ, ਉਹ ਫਿਰ ਧੱਕੇ ਨਾਲ ਤਾਂ ਕੋਈ ਚੀਜ਼ ਲਿਆਂਦੀ ਨਹੀਂ ਜਾ ਸਕਦੀ। ਜੇਕਰ ਇਸ ਖੇਤਰ 'ਚ ਲੋਕ ਲੋੜ ਸਮਝਣ ਕਿ ਇੰਡਸਟਰੀ ਸਾਨੂੰ ਲਾਣੀ ਚਾਹੀਦੀ ਹੈ, ਅ, ਤਾਂ ਲੋਕਾਂ ਦੀ ਰਾਏ ਦੇ ਮੁਤਾਬਕ, ਲੋਕਾਂ ਦੀ ਸਹਿਮਤੀ ਮੁਤਾਬਕ ਉਹਦੇ ਲਈ ਜਿਹੜੇ ਸਟੈਪ ਆ ਉਹ ਚੁੱਕੇ ਜਾ ਸਕਦੇ ਆ।
ਘਨੌਲੀ ਵਾਸੀਆਂ ਦੇ ਜਿਹੜੇ ਵੀ ਨੌਜਵਾਨ ਹੈ, ਉਹ ਸਾਡੇ ਇਸ ਕਮੈਂਟ ਦੇ ਵਿੱਚ ਖਬਰ ਦੇ ਰਾਹੀਂ ਆਪਣੀ ਰਾਏ ਜ਼ਰੂਰ ਦੇ ਸਕਦੇ ਆ ਕਿ ਘਨੌਲੀ ਦੇ ਆਸ-ਪਾਸ ਖੇਤਰ ਦੇ ਵਿੱਚ ਇੰਡਸਟਰੀ ਆਉਣੀ ਚਾਹੀਦੀ ਹੈ ਜਾਂ ਨਹੀਂ ਆਉਣੀ ਚਾਹੀਦੀ ਹੈ, ਕਿਉਂਕਿ ਲੋਕੀ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਧਰਨੇ ਮੁਜ਼ਾਹਰੇ ਲਾਉਣ ਵਾਸਤੇ ਸਭ ਤੋਂ ਅੱਗੇ ਹੋ ਜਾਂਦੇ ਨੇ, ਪਰ ਜਿਹਨੇ ਬੰਦੇ ਨੇ ਇੰਡਸਟਰੀ ਲਗਾਈ ਹੁੰਦੀ ਹੈ ਜਾਂ ਲਗਾਉਣਾ ਸ਼ੁਰੂ ਕੀਤੀ ਹੁੰਦੀ ਹੈ, ਉਹਦਾ ਕੀ ਹਾਲ ਹੁੰਦਾ ਉਹਨੂੰ ਉਹ ਹੀ ਜਾਣਦਾ ਹੈਗਾ। ਤੇ ਬਹੁਤ ਬਹੁਤ ਵਧੀਆ ਜੀ, ਤੁਸੀਂ ਇਹ ਇੰਡਸਟਰੀ ਦੇ ਬਾਰੇ ਸੋਚ ਰਹੇ ਹੋ, ਲੋਕਾਂ ਆਮ ਨੌਜਵਾਨਾਂ ਦੇ ਬਾਰੇ ਸੋਚ ਰਹੇ ਹੋ, ਆਪਣੇ ਇਲਾਕੇ ਦੇ ਵਿੱਚ ਨੌ- ਨੌਜਵਾਨ ਜਿਹੜੇ ਵਿਹਲ ਵਿਹਲੇ ਘੁੰਮ ਰਹੇ ਉਹਨਾਂ ਨੂੰ ਰੁਜ਼ਗਾਰ ਮਿਲੇਗਾ। ਤੇ ਅ, ਇਹਦੇ ਨਾਲ ਦੇ ਨਾਲ ਧੀਮਾਨ ਸਾਹਿਬ, ਤੁਸੀਂ ਮੈਂ ਕਹਾਂਗਾ ਵੀ ਅ, ਅੱਜ ਤੁਹਾਡਾ ਪਹਿਲਾਂ ਉਦਘਾਟਨ ਹੋਇਆ, ਕਿਆ ਲੋਕਾਂ ਨੇ ਆਟਾ ਖਾਣਾ ਬੰਦ ਕਰਤਾ ਸੀਗਾ ਕਹਿੰਦੇ ਸੀ?
ਨਹੀਂ ਜੀ, ਅ, ਐਵੇਂ ਦੀ ਤਾਂ ਕੋਈ ਗੱਲ ਨਹੀਂ ਹੈ। ਆਟੇ ਬਿਨਾਂ ਕਿੱਥੇ, ਰੋਟੀ ਬਿਨਾਂ ਕਿੱਥੇ ਸਰਦਾ ਹੈ, ਲੇਕਿਨ ਉਸ ਦੇ ਨਾਲ ਹੋਰ ਵੀ ਬਹੁਤ ਕੁਝ ਹੁੰਦਾ ਹੈ ਤੇ ਉਸ ਦੇ ਵਿੱਚ ਬੈਠਕ ਬਹੁਤ ਜ਼ਿਆਦਾ ਸੀ, ਜਿਵੇਂ ਕਿ ਅ, ਤੁਸੀਂ ਵੀ ਜਾਣਦੇ ਹੋ ਕਿ ਥੋੜ੍ਹਾ ਸਮਾਜ ਸੇਵਾ ਦੇ ਲਈ ਵੀ ਸਮੇਂ ਨਹੀਂ ਸੀ ਨਿਕਲਦਾ। ਇਸ ਕਰਕੇ ਮੈਂ ਤੇ ਇੱਕ ਛੋਟਾ ਭਰਾ ਆਪਣਾ ਕਰਨ, ਅਸੀਂ ਸਲਾਹ ਕੀਤੀ ਕਿ ਅਸੀਂ ਜਦੋਂ ਸਰਚ ਕੀਤਾ, ਘਨੌਲੀ ਦੇ ਵਿੱਚ ਪ੍ਰਿੰਟਿੰਗ ਪ੍ਰੈਸ ਅਤੇ ਫਲੈਕਸ ਦਾ ਜਿਹੜਾ ਕੰਮ ਹੈ, ਇਸ ਤੋਂ ਲੋਕ ਬਹੁਤ ਪਰੇਸ਼ਾਨ ਸੀ। ਰੋਪੜ ਜਾਣਾ ਪੈਂਦਾ ਸੀ ਜਾਂ ਆਸੇ-ਪਾਸੇ ਉਹਨਾਂ ਨੂੰ ਜਾਣਾ ਪੈਂਦਾ ਸੀ। ਤੇ ਘਨੌਲੀ ਹੈ ਜਿਹੜੀ, ਇਹ ਇਕਵੰਜਾ ਪਿੰਡਾਂ ਦੀ ਕੇਂਦਰ ਬਿੰਦੂ ਹੈ ਜੀ। ਇਸ ਚੱਕਰ ਦੇ ਵਿੱਚ ਉਰੇ flex board, printing press, flex board ਤੇ ਮੋਹਰਾਂ, ਵਿਆਹ ਸ਼ਾਦੀਆਂ ਦੇ ਕਾਰਡ, ਸ਼ਗਨਾਂ ਦੇ ਕਾਰਡ ਤੋਂ ਲੈ ਕੇ ਹਰ ਇੱਕ ਤਰ੍ਹਾਂ ਦੀ ਜਿਹੜੀ ਪ੍ਰਿੰਟਿੰਗ ਲਾਈਨ ਦੀ ਚੀਜ਼ ਹੈ, ਉਹ ਅਸੀਂ ਸੇਵਾ ਦੇਵਾਂਗੇ ਜੀ।
ਬਹੁਤ ਹੀ ਵਧੀਆ। ਇਸ ਇਲਾਕੇ ਦੀ ਲੋੜ ਵੀ ਸੀਗੀ, ਇਸ ਇਲਾਕੇ ਦੇ ਵਿੱਚ ਇਸ ਤਰ੍ਹਾਂ ਦੀ ਅ, ਚੀਜ਼ ਹੈ ਨਹੀਂ ਸੀ, ਰੋਪੜ ਜਾਣਾ ਪੈਂਦਾ ਸੀਗਾ, ਤੇ ਜਿਸ ਨੂੰ ਦੇਖਦੇ ਹੋਏ ਤੁਸੀਂ ਇਹ ਗੱਲ ਬੜੇ, ਮੈਨੂੰ ਲੱਗਦਾ ਵੀ ਸੋਚ ਵਿਚਾਰ ਬੜਾ ਕਰਿਆ ਹੋਣਾ ਇਸ ਕੰਮ ਨੂੰ ਕਰਨ ਵਾਸਤੇ।
ਬਿਲਕੁਲ ਬਿਲਕੁਲ, ਕਾਫੀ ਟਾਈਮ ਹੋ ਗਿਆ ਜੀ, ਤਕਰੀਬਨ ਪਿਛਲੇ ਗਿਆਰਾਂ ਮਹੀਨੇ ਤੋਂ ਅ, ਅਬ ਤੋਂ ਬਾਅਦ ਅੱਜ ਮੈਂ ਦੁਬਾਰਾ ਫੇਰ ਇਹ ਕੰਮ ਲੱਗਿਆ ਤੇ ਉਹ- ਇਹ ਸਰਚ, ਕਾਫੀ ਸਰਚ ਕੀਤਾ। ਤੇ ਇਹ ਜਿਹਨੇ ਵੀ ਉਰੇ ਵੀ ਜਿੰਨੇ ਵੀ ਆਏ, ਆਲੇ ਦੁਆਲੇ ਇਲਾਕੇ ਦੇ ਪੰਚ, ਸਰਪੰਚ ਸਾਹਿਬਾਨ, ਪ੍ਰਧਾਨ ਸਾਹਿਬਾਨ, ਚੇਅਰਮੈਨ ਜਿੰਨੇ ਵੀ ਆਏ, ਸਾਰਿਆਂ ਦਾ ਮੈਂ ਪਹਿਲਾਂ ਧੰਨਵਾਦ ਕਰਦਾ ਏ। ਸੋ ਉਸ ਤੋਂ ਬਾਅਦ ਆਪਣਾ ਸਾਰਾ ਜਦੋਂ ਅਸੀਂ ਨਿਚੋੜ ਕੱਢਿਆ ਤਾਂ ਸਾਨੂੰ ਇਹ ਕੰਮ ਲੱਗਿਆ। ਬਾਕੀ ਅੱਗੇ ਤੁਹਾਡੇ ਹੱਥ ਹੈ ਜੀ, ਸੇਵਾ ਦਾ ਮੌਕਾ ਦਿਓ, ਇਹੀ ਕਹਿ ਸਕਾਂਗੇ ਜੀ।
ਬਹੁਤ ਵਧੀਆ ਜੀ, ਬਿਲਕੁਲ ਜੀ। ਜਿਹੜੇ ਵੀ ਅੱਜ ਤੋਂ ਬਾਅਦ ਆਪਣੇ ਇਲਾਕੇ ਦੇ ਵਿੱਚ ਪ- ਕੋਈ ਵੀ ਚੀਜ਼ ਛਪਾਉਣੀ ਚਾਹੁੰਦਾ ਹੋਵੇ, ਫਲੈਕਸ ਬੋਰਡ ਜਾਂ ਵਾਲਪੇਪਰ, ਹੋਰ ਚੀਜ਼ਾਂ, ਟਰੋਫੀਜ਼ ਦਾ ਕੰਮ ਹੈ, ਮੋਹਰਾਂ ਬਣਾਉਣ ਦਾ ਕੰਮ ਹੈ, ਸਾਰੇ ਕੰਮ ਅ, ਹੁਣ ਘਨੌਲੀ ਦੇ ਵਿੱਚ ਹੋਣਗੇ। ਤੇ ਵਿੱਕੀ ਧੀਮਾਨ ਜਲਦ ਹੀ ਨਾਂ ਦਾ ਵੀ ਉਹ ਕਰਨਗੇ, ਕੋਈ ਨਵਾਂ ਨਾਮ ਇਹ ਦੇਣ ਜਾ ਰਹੇ ਨੇ। ਐਮਐਲਏ ਨਾਲ ਸਲਾਹ ਹੋਈ ਇਹਨਾਂ ਦੀ, ਨਵਾਂ ਨਾਮ ਕਿਹੜਾ ਆਉਂਦਾ ਹੈ, ਤੁਸੀਂ ਇੰਤਜ਼ਾਰ ਕਰੋ। ਧੰਨਵਾਦ।